ਸਰਕਾਰ ਨੇ ਨੂਰ ਦੇ ਭਾਪੇ ਵਾਸਤੇ ਸਪੈਸ਼ਲ ਸੁੱਕਾ ਦੁੱਧ ਘੱਲਿਆ। ਵੇਖਿਓ ਵੀਡੀਓ।
ਨੂਰ ਨੂੰ ਮਿਲਿਆ ਪੋਸ਼ਣ ਅਭਿਆਨ।
ਪੋਸ਼ਣ ਅਭਿਆਨ ਮਿਲ ਗਿਆ।
ਆ ਗਿਆ ਪੋਸ਼ਣ ਅਭਿਆਨ।
ਦੁੱਧ ਮਿਲਿਆ।
ਉਹ ਤਾਂ ਸੁੱਕਾ।
ਦੁੱਧ ਤੇ ਇਹਨਾਂ ਘਰ ਪਹਿਲਾਂ ਹੀ ਵਾਧੂ ਸੀ, ਦੁੱਧ ਦੀ ਕਮੀ ਨਾ ਨੂਰ ਨੂੰ ਸੀ ਤੇ ਨਾ ਨੂਰ ਦੇ ਭਾਪੇ ਨੂੰ। ਉੱਤੋਂ ਮੋਦੀ ਸਾਹਿਬ ਨੇ ਸੁੱਕਾ ਦੁੱਧ ਹੋਰ ਦੇ ਦਿੱਤਾ ਐਕਸਟਰਾ ਇਹਨਾਂ ਨੂੰ। ਚਲੋ ਵਰਤੋ ਹੁਣ ਮੋਦੀ ਸਾਹਿਬ ਦਾ ਸੁੱਕਾ ਦੁੱਧ। ਤੇ ਬਾਕੀ ਚਵਲ ਸਾਹਿਬ, ਤੁਹਾਡੇ ਨਾਲ ਗੱਲ ਕਰ ਲਈ ਜਾਏ ਕਿ ਦੁੱਧਾਂ ਦੀਆਂ ਗੱਲਾਂ ਤੇ ਦੁੱਧਾਂ ਉੱਤੇ ਕੈਮਰਾ ਤੇ ਦੁੱਧ ਉੱਤੋਂ ਨੰਗੇ ਆ। ਇਹ ਜਾਣ ਬੁੱਝ ਕੇ ਇਦਾਂ ਦੇ ਕੰਟੈਂਟ ਬਣਾਏ ਹੋਏ ਆ ਨਾ ਤੇਰੇ। ਉਦੋਂ ਮੂੰਹ ਚੁੱਕ ਕੇ ਪਾਈ ਤੇ ਗਿਆ, ਹੁਣ ਕਰਵਾ ਕਿਹਦੇ ਕਿਹਦੇ ਪੇਜ ਤੋਂ ਡਿਲੀਟ ਕਰਾਏਂਗਾ? ਇਹ ਤੇ ਪੁੱਤ ਸਾਰੀ ਜ਼ਿੰਦਗੀ ਤੁਹਾਡੇ ਸਾਹਮਣੇ ਆਉਣੀ ਆ। ਤੇ ਨੂਰ ਕੋਲੋਂ ਛਿੱਤਰ ਨਾ ਖਾਓਗੇ ਤੇ ਗੱਲ ਕਰਿਓ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵਾ ਤੇ ਅੱਜ ਵੀ ਕਹਿਣ ਡਿਆ ਵਾਂ ਕਿ ਛਿੱਤਰ ਖਾਣੇ ਆ ਆਹ ਕੰਟੈਂਟਾਂ ਤੋਂ ਤੂੰ, ਜਿਹੜੀ ਛਾਤੀ ਵਿਖਾਲਦਾ ਰਿਹਾ ਉਹਦੀ ਮਾਂ ਦੀ।
ਲੱਗੀ ਜੇ ਠੰਡ।